ਸੰਧੂ ਸਾਹਿਬ।
ਹਾਂਜੀ, ਕੀ ਹਾਲ ਆ ਜੀ?
ਠੀਕ ਆ ਜੀ। ਕਿਉਂ ਕਾਗਜ਼ ਚੱਕ ਲਿਆ ਸਰਪੰਚੀ ਦੇ?
ਉਹ ਯਾਰ, ਇਹ ਚ ਵੀ ਕੋਈ ਰਾਜ ਆ, ਮੈਂ ਮੇਰੀ ਮਨ ਨੇ ਇਜਾਜ਼ਤ ਨਹੀਂ ਦਿੱਤੀ ਯਾਰ ਥੋੜੀ। ਜਦੋਂ ਮੈਂ ਸੋਚਿਆ ਸਮਝਿਆ ਤੇ ਫੇਰ ਮੈਂ ਕਿਹਾ ਵੀ ਨਹੀਂ ਯਾਰ, ਅਗਲੇ ਪੰਜਾਂ ਸਾਲਾਂ ਨੂੰ ਬਣਾਂਗੇ।
ਅਜੇ ਤਾਂ ਅਸੀਂ ਕਹਿੰਦੇ ਫਿਰਦੇ ਆ ਲੋਕਾਂ ਨੂੰ।
ਇਹ ਚ ਵੀ ਰਾਜ ਆ ਵੀ ਮੈਂ ਕਾਹਤੋਂ ਚੱਕੇ ਕਾਗਜ਼ ਸਰਪੰਚੀ ਦੇ। ਅਜੇ ਮੈਂ ਸਰਪੰਚੀ ਦੇ ਯਾਰ ਕਾਗਜ਼ ਭਰੇ ਸੀ, ਹਰੇਕ ਪਾਰਟੀ ਦੇ ਲੀਡਰਾਂ ਦਾ ਫੋਨ ਆ ਗਿਆ ਵੀ ਜੇ ਤੂੰ ਸਰਪੰਚ ਬਣ ਗਿਆ ਤਾਂ ਤੂੰ ਇਹ ਕੋਸ਼ਿਸ਼ ਕਰਦਾ ਵੀ ਮੈਂ ਇਸ ਪਾਰਟੀ ਵੱਲੋਂ ਬਣਿਆ, ਦੂਜੀ ਪਾਰਟੀ ਦਾ ਆਇਆ, ਜੇ ਤੂੰ ਸਰਪੰਚ ਬਣਿਆ ਤੇ ਤੂੰ ਤੈਨੂੰ ਇਹ ਕਹਿਣਾ ਪਊਗਾ ਵੀ ਮੈਂ ਇਸ ਪਾਰਟੀ ਵੱਲੋਂ। ਮੈਂ ਕਿਹਾ ਨਹੀਂ ਯਾਰ, ਮੈਂ ਮੈਨੂੰ ਪਿੰਡ ਦੇ ਬਣਾਇਆ, ਮੈਂ ਕੰਮ ਨਾ ਮੈਂ ਆਪਦੇ ਭਾਈਚਾਰੇ ਵੱਲੋਂ ਸਰਪੰਚ ਬ- ਬਣਨਾ ਵਾ ਤੇ ਮੈਂ ਕਿਸੇ ਵੱਲੋਂ ਪਾਰਟੀ ਵੱਲੋਂ ਨਹੀਂਗਾ। ਫੇਰ ਵੀ ਜਦੋਂ ਫੋਨ ਤੇ ਫੋਨ ਕਰੀ ਗਿਆ, ਮੈਂ ਕਿਹਾ ਨਹੀਂ ਯਾਰ, ਫੇਰ ਇਹ ਤਾਂ ਤੰਗ ਕਰਦੇ ਆ, ਇਸ ਕਰਕੇ ਕਿ ਮੈਂ ਨਾ ਕਿਹਾ ਵੀ ਐਤਕੀ ਅਜੇ ਰੁਕ ਜੀਏ, ਅਜੇ ਵਿਸ਼ਰਾਮ ਚ ਲਾ ਵੀ ਅਗਲੇ ਪੰਜਾਂ ਸਾਲਾਂ ਨੂੰ ਕਰਾਂਗੇ। ਅਗਲੇ ਪੰਜਾਂ ਸਾਲਾਂ ਨੂੰ ਜਦੋਂ ਮੈਂ ਸਰਪੰਚ ਬਣਿਆ ਤੇ ਕੋਈ ਕੰਮ ਧੰਦਾ ਹੋਵੇ ਤੇ ਆਪਾਂ ਨਾਲ ਆ। ਅਗਲੇ ਪੰਜਾਂ ਸਾਲਾਂ ਨੂੰ ਜਦੋਂ ਮੈਂ ਸਰਪੰਚ ਬਣਿਆ, ਮੈਂ ਹੁਣ ਤੋਂ ਹੀ ਤਿਆਰੀਆਂ ਕਰ ਲੈਣੀਆਂ। ਤੇ ਜੇ ਮੈਂ ਸਰਪੰਚ ਬਣਿਆ ਤੇ ਮੇਰੀ ਇਹ ਸੋਚ ਹੋਣੀ ਆ ਵੀ ਪਿੰਡ ਦਾ ਕੋਈ ਵੀ ਫੈਸਲਾ ਵਾ, ਕੋਈ ਵੀ ਝਗੜਾ ਵਾ, ਉਹ ਕਿਤੇ ਬਾਹਰ ਨਾ ਪਹੁੰਚੇ, ਥਾਣੇ ਨਾ ਪਹੁੰਚੇ, ਕਚਹਿਰੀਆਂ ਨਾ ਪਹੁੰਚੇ, ਪਿੰਡ 'ਚ ਹੀ ਮਸਲੇ ਹੱਲ ਹੋਣਗੇ ਜੇ ਮੈਂ ਅਗਲੇ ਪੰਜਾਂ ਸਾਲਾਂ ਨੂੰ ਸਰਪੰਚ ਬਣ ਗਿਆ। ਤੇ ਜੇ ਕੋਈ ਮੈਂ ਸਰਪੰਚ ਬਣਦਾ ਤੇ ਮੈਂ ਕਿਸੇ ਦੇ ਨਾਲ ਤੁਰਿਆ ਕਰੂੰਗਾ ਵੀ ਆਜਾ ਸਰਪੰਚ ਆ, ਮੈਨੂੰ ਕੰਮ ਧੰਦਾ, ਕੋਈ ਵੀ ਗਰੀਬ ਕੋਈ ਆਉਂਦਾ, ਕੋਈ ਹੋਰ ਵੀ ਆਉਂਦਾ, ਉਹਨੂੰ ਮੈਂ ਇਹ ਨਾ ਕਹੂੰਗਾ ਵੀ ਮੇਰੇ ਪਹਿਲੇ ਪੱਠੇ ਵੱਢ ਕੇ ਲਿਆ ਓਏ, ਫੇਰ ਆਪਾਂ ਚੱਲਦੇ ਆਂ, ਮੇਰਾ ਉਹ ਅਹ, ਨੱਕਾ ਮੋੜ ਕੇ ਆਈਂ, ਫੇਰ ਚੱਲਦੇ ਆਂ। ਉਹਨੂੰ ਵਿਚਾਰੇ ਨੇ ਸਾਰੀ ਦਿਹਾੜੀ, ਜਿਸ ਤਰ੍ਹਾਂ ਹੁਣ ਸਰਪੰਚ ਕਰਦੇ, ਸਾਰੀ ਦਿਹਾੜੀ ਕੰਮ ਕਰਾ ਕੇ ਫੇਰ ਨਾਲ ਤੁਰਦੇ ਆ। ਮੈਂ ਇਹ ਕੰਮ ਨਾ ਕਰੂੰਗਾ, ਮੈਂ ਨਾਲ ਉਸੇ ਵੇਲੇ ਤੁਰੂੰਗਾ। ਜਦੋਂ ਮੈਂ ਨਾਲ ਗੱਡੀ ਤੇ ਚਲੇ ਗਿਆ, ਪੈਟਰੋਲ ਪੰਪ ਤੇ ਗੱਡੀ ਲਾ ਕੇ ਉਹਨੂੰ ਨਾ ਕਹੂੰਗਾ ਜਿਹੜਾ ਮੈਨੂੰ ਨਾਲ ਲੈ ਗਿਆ ਕੰਮ ਦਾ ਲਈ ਪੈਟਰੋਲ ਪਵਾ ਓਏ, ਆਪਦੀ ਜੇਬ ਚੋਂ ਪਾਊਂਗਾ, ਕਿਉਂਕਿ ਉਹਨੇ ਮੈਨੂੰ ਸਰਪੰਚ ਬਣਾਇਆ, ਮੈਨੂੰ ਮੇਰੇ ਤੇ ਉਮੀਦਾਂ ਵਾ। ਜਦੋਂ ਉਹਦਾ ਕੰਮ ਧੰਦਾ ਹੋ ਗਿਆ ਤੇ ਮੈਂ ਉਹਨੂੰ ਇਹ ਨਾ ਕਹੂੰਗਾ ਆ ਜਾਵੇ ਹੋਟਲ ਚੱਲੀਏ ਵਧੀਆ, ਜਾਂ ਮੈਨੂੰ ਪਰੌਂਠੇ ਪਰਾਂਠੇ ਖਵਾ ਜਾਂ ਭਟੂਰੇ ਭਟਾਰੇ ਖਵਾ ਜਾਂ ਚੰਗੀ ਚਾਹ ਪਿਆ ਬਰਫੀ ਨਾਲ, ਉਹਨੂੰ ਮੈਂ ਆਪਦੇ ਕੋਲੋਂ ਪੀਊਂਗਾ, ਸਗੋਂ ਉਹਨੂੰ ਵੀ ਪਿਆਊਂਗਾ। ਸ਼ਾਮਾਂ ਹੁੰਦੇ ਸਾਰ ਮੈਂ ਪੈਟਰੋਲ ਪੰਪ ਤੇ ਉਹਦੇ ਅਹ, ਸ਼ਾਮਾਂ ਹੁੰਦੇ ਸਾਰ ਮੈਂ ਠੇਕੇ ਮੂਹਰੇ ਗੱਡੀ ਲਾ ਕੇ ਇਹ ਨਾ ਕਹੂੰਗਾ ਵੀ ਵੋਡਕਾ ਦੀ ਬੋਤਲ ਲਿਆ ਵਧੀਆ ਜੀ ਤੇ ਕਿਲੋ ਦੋ ਕਿਲੋ ਫਰਾਈ ਕਰਾ ਕੇ ਲਿਆ, ਜੇ ਖਾਣਾ ਹੋਊ ਤੇ ਮੈਂ ਆਪ ਖਾਊਂਗਾ। ਮੈਂ ਇਹੋ ਜੀ ਸੇਵਾ ਕਰੂੰਗਾ, ਇਹ ਮੇਰੀ ਸੋਚ ਆ। ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਤੁਰੂੰਗਾ। ਹੋਰ ਵੀ ਤੈਨੂੰ ਜੇ ਕੋਈ ਕੰਮ ਧੰਦਾ ਹੋਵੇ, ਹੁਣ ਤੋਂ ਹੀ ਆ ਹੁਣ ਤੋਂ ਹੀ ਮੈਂ ਸੇਵਾ ਕਰੂੰਗਾ ਕਿ ਅਗਾ ਅੱਗੇ ਪੰਜਾਂ ਸਾਲਾਂ ਤੱਕ ਇਹੋ ਜੀ ਸੇਵਾ ਕਰੂੰਗਾ, ਇਹੋ ਜਿਹਾ ਆਪਦਾ ਪ੍ਰਭਾਵ ਛੱਡੂਗਾ ਵੀ ਪਿੰਡ ਦੇ ਮੈਨੂੰ ਆਪ ਕਹਿਣ ਵੀ ਸਰਪੰਚ ਸਾਹਿਬ ਖਲੋ, ਤੇਰੀ ਲੋੜ ਆ, ਨਾ ਕਿ ਮੈਨੂੰ ਕਹਿਣਾ ਪਊਗਾ ਵੀ ਆਓ ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਲਈ ਆਹ ਕਰੂੰਗਾ, ਕਿ ਮੈਂ ਹੁਣ ਤੋਂ ਹੀ ਕਰੂੰਗਾ। ਇਹ ਮੇਰੀ ਸੋਚ ਆ। ਜੇ ਸਾਰੇ ਸਰਪੰਚ ਦੀ ਇਹ ਸੋਚ ਹੋਊ ਤੇ ਜ਼ਰੂਰ ਬਣਨਗੇ। ਤੁਹਾਡੀ ਵੀ ਸੋਚ ਇਹੋ ਜਿਹੀ ਹੋਊਗੀ ਤੇ ਬਣਾਂਗੇ ਸਰਪੰਚ, ਅਗਲੇ ਪੰਜਾਂ ਸਾਲਾਂ ਤੱਕ ਬਣਾਂਗੇ, ਲੋਕਾਂ ਦੀ ਸੇਵਾ ਕਰਾਂਗੇ।